Ding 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 ring ding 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 ding. Sat Sri ਅਕਾਲ ਭਾਬੀ ਜੀ, ਹੋਰ ਠੀਕ ਠਾਕ ਹੋ ਜੀ? ਵੇ ਮੈਂ ਤਾਂ ਠੀਕ ਆ ਚੰਨੀ, ਵੇ ਤੂੰ ਬੜੀ ਤਿਆਰੀ ਖਿੱਚੀ ਆ, ਵੇ ਕਿੱਧਰ ਨੂੰ ਸਾਈਕਲ ਚੱਕਿਆ? ਉਹ ਬਸ ਚੱਲੇ ਸੀ ਭਾਬੀ ਜੀ ਕਿਸੇ ਪਾਸੇ। ਸੁੱਖਾ ਕਿੱਥੇ ਆ ਆਪਣਾ? ਵੇ ਉਹ ਤਾਂ ਘਰੇ ਹੀ ਆ, ਹੋਰ ਉਹਨੇ ਕੀ ਕਰਨਾ। ਵੇ ਜਾਣਾ ਤੁਸੀਂ ਕਿੱਥੇ ਆ? ਉਹ ਕੱਲ ਦਾ ਫੋਨ ਕਰੀ ਜਾਂਦਾ ਭਾਬੀ ਜੀ, ਉਹ ਕਹਿੰਦਾ ਜੀਭ ਬੜੀ ਮੁੱਕੀ ਹੋਈ ਆ, ਉਹ ਲੈਣ ਜਾਣਾ ਸੀ ਇੱਥੇ ਹਸਪਤਾਲ ਜੇ ਚ। ਅੱਛਾ ਅੱਛਾ, ਤਾਂ ਹੀ ਮਰ ਜਾਣਾ ਕੱਲ ਦਾ ਮੰਜੇ ਨਾਲ ਲੱਗਿਆ ਪਿਆ, ਲੱਤਾਂ ਉੱਪਰ ਨੂੰ ਕਰੀ, ਮੈਨੂੰ ਨਹੀਂ ਸੀ ਪਤਾ। ਉਹ ਚੱਲ ਤੂੰ ਫਟਾਫਟ ਕਰ ਭਾਬੀ ਜੀ, ਉਹਨੂੰ ਪੈਸੇ ਦੇ ਜਾ ਕੇ, ਅਸੀਂ ਨਿਕਲੀਏ ਫਟਾਫਟ। ਵੇ ਕੋਈ ਨਹੀਂ, ਦੇ ਦਿੰਨੀ ਆ ਪੈਸੇ। ਵੇ ਨਾਲੇ ਚੰਨੀ, ਜਾਂਦੇ ਜਾਂਦੇ ਬਾਪੂ ਨੂੰ ਪੁੱਛ ਲਿਓ ਵੀ ਉਹਨੂੰ ਤਾਂ ਨਹੀਂ ਲੋੜ ਹੋਰ। ਆ ਵੀ ਸਾਲਾ ਔਖਾ ਹੀ ਆ ਬਈ, ਅੰਨੇ ਨੂੰ ਨਿਆਉਂਦਾ ਦੇ ਦੋ ਆਉਣਗੇ। ਉੱਥੇ ਤਾਂ ਆਪਦੀਆਂ ਲੈਣੀਆਂ ਔਖੀਆਂ ਹੋ ਜਾਂਦੀਆਂ ਨੇ ਭਾਬੀ ਜੀ, ਲੈਣ 'ਚ ਲੱਗਣਾ ਪੈਂਦਾ ਸਾਲਾ। ਵੇ ਚੱਲ ਠੀਕ ਆ ਚੰਨੀ, ਜਾ ਆਓ। ਵੇ ਆ ਸੋਟੀ ਜੀ ਜਾਂਦਾ ਹੋਇਆ ਘਰੇ ਰੱਖ ਜੀਂ ਆਪਣੇ, ਵੇ ਕੱਟਿਆਂ ਵਾਲਾ ਹੀ ਲੱਗਦਾ।
Subscribe now and press the bell.